ਚੌਦਾਂ ਤਰੀਕ ਨੂੰ ਇੱਕ ਕੁਲਵਿੰਦਰ ਨਾਮ ਦਾ ਲੜਕਾ ਜਿਹੜਾ ਬੂਟਾ ਪਿੰਡ ਦਾ ਸੀਗਾ, ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ ਪਹਿਲਾਂ ਸੌ ਗ੍ਰਾਮ ਹੈਰੋਇਨ ਜਿਹੜੀ ਸੀਗੀ ਉਹ ਫੜੀ ਸੀਗੀ। ਇਹਨੂੰ ਸੀਏ ਦੀ ਟੀਮ, ਡੀਐਸਪੀ ਡੀ ਸਾਹਿਬ ਦੀ ਰਹਿਨਮਾਈ ਹੇਠ ਇੰਸਪੈਕਟਰ ਸੀਆਈਏ, ਇਹਨਾਂ ਨੇ ਅਹ, ਕਾਫੀ ਦੇਰ ਤੋਂ ਇਹਦੇ ਖਿਲਾਫ ਟ੍ਰੈਪਿੰਗ ਕਰ ਰਹੇ ਸੀਗੇ ਔਰ ਖਰਬੂਜਾ ਮੰਡੀ ਤੋਂ ਇਹਨੂੰ ਅਰੈਸਟ ਕੀਤਾ ਚੌਦਾਂ ਤਰੀਕ ਨੂੰ। ਇਹਦਾ ਰਿਮਾਂਡ ਜਿਹੜਾ ਹੈਗਾ ਤਿੰਨ ਦਿਨ ਦਾ।
ਤੁਸੀਂ ਬੰਦੇ ਹੈਰੋਇਨ ਦੇ ਨਾਲ ਫੜੇ ਆ, ਉਹ ਕੀ ਹੈਗਾ ਕੇਸ?
ਸ਼੍ਰੀ ਗੌਰਵ ਤੂਰਾ, ਐਸਐਸਪੀ KAPURTHALA ਜੀ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸੀਏ ਸਟਾਫ KAPURTHALA ਵੱਲੋਂ ਚੌਦਾਂ ਤਰੀਕ ਨੂੰ ਇੱਕ ਕੁਲਵਿੰਦਰ ਨਾਮ ਦਾ ਲੜਕਾ ਜਿਹੜਾ ਬੂਟਾ ਪਿੰਡ ਦਾ ਸੀਗਾ, ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ ਪਹਿਲਾਂ ਸੌ ਗ੍ਰਾਮ ਹੈਰੋਇਨ ਜਿਹੜੀ ਸੀਗੀ ਉਹ ਫੜੀ ਸੀਗੀ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਤਾਂ ਚਾਰ ਸੌ ਗ੍ਰਾਮ ਜਿਹੜੀ ਹੈਰੋਇਨ ਆ ਸਾਨੂੰ ਹੋਰ ਬਰਾਮਦ ਹੋਈ ਉਹਦੇ ਤੋਂ। ਇਸ ਤਰ੍ਹਾਂ ਉਹਦੇ ਕੋਲੋਂ ਕੁੱਲ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕੀਤੀ ਹੈ ਸੀਏ KAPURTHALA ਵੱਲੋਂ ਤੇ ਇਹਦਾ ਕੇਸ ਜਿਹੜਾ ਹੈਗਾ ਉਹ ਅਸੀਂ ਥਾਣੇ ਸਿਟੀ ਰਜਿਸਟਰ ਕੀਤਾ ਸੀਗਾ। ਇਸ ਤੋਂ ਇਲਾਵਾ ਇੱਕ ਲੜਕਾ ਰਾਹੁਲ ਹੈਗਾ ਜੋ ਮੰਗੇ ਰੋਡੇ ਦਾ ਹੈਗਾ, KAPURTHALA ਸਦਰ ਥਾਣੇ ਦਾ ਪੈਂਦਾ ਹੈਗਾ। ਇਹਨੂੰ ਅਸੀਂ ਅਰੈਸਟ ਕੀਤਾ ਸੀ ਕੱਲ੍ਹ ਔਰ ਇਹਦੇ ਪਾਸੋਂ ਵੀ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਆ ਉਹ ਅਸੀਂ ਫੜੀ ਹੈ ਤੇ ਇਹਦੀ ਫਰਦਰ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਆ ਔਰ ਕਿਹਨਾਂ ਨੂੰ ਇਹਨਾਂ ਨੇ ਸਪਲਾਈ ਕਰਨੀ ਸੀਗੀ। ਇਹ ਇਹਦੇ ਵਿੱਚ ਵਰਣਨਯੋਗ ਹੈ ਕਿ ਪਹਿਲਾ ਜਿਹੜਾ ਕੁਲਵਿੰਦਰ ਹੈ ਬੂਟਾ ਪਿੰਡ ਵਾਲਾ, ਇਹਦੇ ਖਿਲਾਫ ਪਹਿਲਾਂ ਵੀ ਚਾਰ ਪਰਚੇ ਆਲਰੇਡੀ ਦਰਜ ਹੈਗੇ ਆ। ਦੋ ਐਨਡੀਪੀਐਸ ਐਕਟ ਦੇ ਹੈਗੇ ਆ ਤੇ ਇੱਕ ਐਕਸਾਈਜ਼ ਦਾ ਹੈਗਾ ਔਰ ਇੱਕ ਤਿੰਨ ਸੌ ਛੇ ਦਾ ਪਰਚਾ ਦਰਜ ਹੈ। ਇਹ
ਕਿਸੇ ਮਾਮਲੇ 'ਚ ਇਹ ਅਹ, ਜੇਲ੍ਹ ਤੋਂ ਜਮ- ਅਹ, ਬਾਹਰ ਤਾਂ ਨਹੀਂ ਆਇਆ ਕੋਈ?
ਹਾਂਜੀ, ਇਹ ਤੀਜੇ ਮਹੀਨੇ ਹੀ ਜਿਹੜਾ ਹੈਗਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਔਰ ਉਸ ਤੋਂ ਬਾਅਦ ਇਹਨੇ ਦੁਬਾਰਾ ਫਿਰ ਆਪਣਾ ਇਹ ਉਹ ਕੰਮ ਜਿਹੜਾ ਸ਼ੁਰੂ ਕਰਤਾ ਸੀਗਾ। ਇਹਨੂੰ ਸੀਏ ਦੀ ਟੀਮ, ਡੀਐਸਪੀ ਡੀ ਸਾਹਿਬ ਦੀ ਰਹਿਨਮਾਈ ਹੇਠ ਇੰਸਪੈਕਟਰ ਸੀਆਈਏ, ਇਹਨਾਂ ਨੇ ਅਹ, ਕਾਫੀ ਦੇਰ ਤੋਂ ਇਹਦੇ ਖਿਲਾਫ ਟ੍ਰੈਪਿੰਗ ਕਰ ਰਹੇ ਸੀਗੇ ਔਰ ਖਰਬੂਜਾ ਮੰਡੀ ਤੋਂ ਇਹਨੂੰ ਅਰੈਸਟ ਕੀਤਾ ਚੌਦਾਂ ਤਰੀਕ ਨੂੰ। ਇਹਦਾ ਰਿਮਾਂਡ ਜਿਹੜਾ ਹੈਗਾ ਤਿੰਨ ਦਿਨ ਦਾ ਲਿਆ ਸੀ। ਇਹਦੀ ਫਰਦਰ ਤਫਤੀਸ਼ ਤੋਂ ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਨਹੀਂ, ਇਹਦੇ ਪੁਰਾਣੀਆਂ ਗੱਡੀਆਂ ਦੀ ਵੇਚ ਖਰੀਦ ਦਾ ਕੰਮ ਇਹ ਕਰਦਾ ਆ, ਉਸੇ ਅ- ਉਹਦੀ ਆੜ ਦੇ ਵਿੱਚ ਹੀ ਇਹ ਸਾਰਾ ਕੁਝ ਕਰਦਾ।
ਉਹਦੀ ਆੜ ਦੇ ਵਿੱਚ ਹੀ ਕਰਦਾ ਸੀ।
ਇਹ ਨਸ਼ਾ ਸਰ ਕਿੱਥੋਂ ਪਰਚੇਜ ਕਰਦਾ, ਕਿੱਥੋਂ ਸਪਲਾਈ?
ਹਾਂਜੀ, ਇਹ ਇਹਦੇ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਆਲਰੇਡੀ ਟੀਮਾਂ ਸਾਡੀਆਂ ਇੱਥੇ ਵਰਕ ਕਰ ਰਹੀਆਂ ਹੈਗੀਆਂ ਤੇ ਉੱਤੇ ਅਸੀਂ ਟਰੈਪ ਵਗੈਰਾ ਸਾਡਾ ਚੱਲ ਰਿਹਾ ਹੈਗਾ। ਕਿੱਥੋਂ ਲੈ ਕੇ ਆਇਆ ਸੀ, ਕਿੱਥੇ ਇਹਨੇ ਸਪਲਾਈ ਕਰਨਾ ਸੀਗਾ, ਉਹ ਅਗਾਂਹ ਤਫਤੀਸ਼ ਦਾ ਵਿਸ਼ਾ ਹੈ। ਉੱਤੇ ਅਸੀਂ ਫਰਦਰ ਜਿਹੜੀ ਆ ਉਹ ਤੁਹਾਨੂੰ ਜਿਹੜੀ ਆਊਟਪੁੱਟ ਹੋਈ ਹੈ ਉਹ ਤੁਹਾਨੂੰ ਸ਼ੇਅਰ ਕਰਾਂਗੇ।
ਇਹ
Thank you.
ਪਰਿਵਾਰਕ ਮੈਂਬਰ ਕੁਝ ਤਾਂ ਨਹੀਂ ਇਨਵੋਲਵ ਇਹਦੇ?
Sir
ਨਹੀਂ, ਹਜੇ ਤੱਕ ਨਹੀਂ ਆਈ
ਸਰ ਜੇਲ੍ਹ ਨਾਲ ਤਾਂ ਕੋਈ ਕਨੈਕਸ਼ਨ ਤਾਂ ਨਹੀਂ ਹੈ?
ਨਹੀਂ ਨਹੀਂ ਨਹੀਂ, ਹਜੇ ਤੱਕ ਨਹੀਂ।
ਜਿੱਦਾਂ ਜੇਲ੍ਹ ਚੋਂ ਆਇਆ, ਛੁੱਟ ਗਿਆ ਜੀ, ਜੇਲ੍ਹ ਚ ਵਿੱਚੋਂ ਹੀ ਪਿੰਡ ਵਾ।
ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿੱਚ ਕੋਈ ਛੇ ਚਾਰ ਚਾਰ ਬਿਲਕੁਲ, ਉਸ ਤੋਂ ਇਲਾਵਾ ਕੋਈ ਕਿਸੇ ਕਿਸੇ 'ਚ ਕੋਈ ਪੀਓ ਜਾਂ ਕੋਈ ਕੋਈ ਉਹ ਅੰਡਰ ਟ੍ਰਾਇਲ ਆ?
ਇਹ 'ਚ ਦੱਸਿਆ ਚਾਰ ਪਰਚੇ ਤੇ ਅਲਰਟ ਦੱਸੇ ਆ। ਹਾਂਜੀ, ਉਸ ਤੋਂ ਇਲਾਵਾ ਨਹੀਂ ਹੈ। ਨਹੀਂ ਜੀ ਜੀ, thank you so much.